ਕਿਸਾਨ ਵੀਰੋ, ਆਹ ਜਿਹੜਾ ਤੁਸੀਂ ਮਹਿੰਦਰਾ 275 ਦੇਖ ਰਹੇ ਹੋ, ਇਹਨੂੰ ਲਗਭਗ 15 ਸਾਲ ਹੋ ਚੁੱਕੇ ਨੇ DI ਕਰਾਏ ਹੋਏ ਨੂੰ। ਪਹਿਲਾਂ ਆਪਾਂ ਇਹਦੇ ਨਾਲ ਗੰਨਾ ਢੋਂਦੇ ਰਹੇ ਹਾਂ ਲਗਾਤਾਰ, ਕਾਫੀ ਜ਼ਿਆਦਾ ਗੰਨਾ ਲਾਉਂਦੇ ਸੀ। ਤੇ ਆਹ ਹੁਣ ਤੁਹਾਡੇ ਸਾਹਮਣੇ ਹੈ ਜਿਸ ਤਰ੍ਹਾਂ ਵੀ ਚੱਲ ਰਿਹਾ। ਲਗਭਗ ਇਹਦੇ ਨਾਲ ਅਸੀਂ 15 ਕੁ ਕਿੱਲਿਆਂ ਦੀ ਨੇੜੇ ਤੇੜੇ ਖੇਤੀ ਕਰਦੇ ਹਾਂ। ਤੇ ਬਾਕੀ ਤੁਹਾਡੇ ਸਾਹਮਣੇ ਹੈ ਵੀ ਇੱਕ ਜਿਹੜਾ ਛੋਟਾ ਕਿਸਾਨ ਹੈ, ਉਹਦੇ ਵਾਸਤੇ ਕਿਸ ਤਰ੍ਹਾਂ ਹੈ ਇਹ ਵਾਲਾ ਟਰੈਕਟਰ, ਕਿਉਂਕਿ ਇਹ ਪੁਰਾਣਾ ਹੀ ਲਿਆ ਸੀ ਤੇ ਬਹੁਤ ਵੱਡੀ ਗਿਣਤੀ ਕਿਸਾਨ ਵੀਰ ਜਾਣਦੇ ਨੇ ਇਸ ਟਰੈਕਟਰ ਬਾਰੇ। ਮੇਰਾ ਕਹਿਣ ਤੋਂ ਭਾਵ ਹੈ ਕਿ ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਨੂੰ ਜਦੋਂ ਵੀ ਉਹ ਨਵਾਂ ਟਰੈਕਟਰ ਜਾਂ ਵੱਡਾ ਟਰੈਕਟਰ ਲੈਂਦੇ ਨੇ, ਕਾਫੀ ਮੋਟੀ ਰਕਮ ਖਰਚਦੇ ਨੇ। ਕਈ ਵਾਰੀ ਆਪਾਂ ਇੱਕ ਦੂਸਰੇ ਦੀ ਦੇਖਾ ਦੇਖੀ ਟਰੈਕਟਰ ਲੈ ਲੈਂਦੇ ਹਾਂ, ਜਿਵੇਂ ਵੀ ਕਿਰਾਇਆ ਕਾਫੀ ਮਿਲ ਜੇਗਾ, ਸੁਪਰ ਸੀਡਰ ਲਾ ਲਾਂਗੇ ਜਾਂ ਲੇਜ਼ਰ ਲੈਵਲਰ ਜਿਹੜਾ ਹੈ ਉਹ ਲਾ ਲਾਂਗੇ। ਮਤਲਬ ਸਕੀਮਾਂ ਵੱਖੋ ਵੱਖ ਦਿੱਤੀਆਂ ਜਾਂਦੀਆਂ ਨੇ, ਪਰ ਹੁਣ ਇੰਨਾ ਸ਼ਾਇਦ ਕੱਢਣ ਪਾਉਣ ਨੂੰ ਇੰਨਾ ਕੁਝ ਨਹੀਂ ਹੈਗਾ। ਤੇ ਬਾਅਦ ਵਿੱਚ ਕਿਉਂਕਿ ਜਦੋਂ ਨਾਲ ਟਰੈਕਟਰ ਲੈਣਾ, ਨਾਲ ਮਸ਼ੀਨਰੀ ਵੀ ਕਾਫੀ ਲੈਣੀ ਪੈਂਦੀ ਹੈ। ਜੇ 15 ਕੁ ਲੱਖ ਰੁਪਇਆ ਵੀ ਆਪਾਂ ਖਰਚੀਏ ਤਾਂ ਵੀ ਇੱਕ ਛੋਟਾ ਕਿਸਾਨ, ਕਿਉਂਕਿ ਜੇਕਰ ਕਿਰਾਇਆ ਪੂਰਾ ਨਹੀਂ ਮਿਲਦਾ ਹੈਗਾ ਤਾਂ ਫਿਰ ਸਮੱਸਿਆ ਖੜ੍ਹੀ ਹੋ ਜਾਂਦੀ ਹੈ, ਕਰਜ਼ਾਈ ਹੋ ਜਾਂਦਾ ਉਲਟਾ ਕਿਸਾਨ। ਤੇ ਜਿਵੇਂ ਆਪਾਂ ਨੂੰ ਬਹੁਤ ਕਿਸਾਨ ਵੀਰ ਨੇ ਜਿਹੜੇ ਇਹ ਵੀ ਕਹਿੰਦੇ ਨੇ ਵੀ ਭਾਈ ਤੂੰ ਬਦਲ ਦਿਓ ਤੁਸੀਂ ਟਰੈਕਟਰ, ਹੋਰ ਲੈ ਲਓ, ਵੱਡੇ ਦਾ ਨਜ਼ਾਰਾ ਬੜਾ। ਤੇ ਇਹ ਗੱਲ ਸਹੀ ਹੈ ਵੀ ਵੱਡੇ ਆਪਣੀ ਥਾਂ ਦੇ ਉੱਪਰ ਨੇ ਤੇ ਇਹ ਛੋਟਾ ਹੈ, ਇਹ ਆਪਣੀ ਥਾਂ ਤੇ ਹੈ। ਪਰ ਸਾਨੂੰ ਲੱਗਦਾ ਵੀ ਸਾਡੇ ਵਾਸਤੇ ਇਸ ਤੋਂ ਬੈਸਟ ਕੁਝ ਨਹੀਂ ਹੋ ਸਕਦਾ, ਇਸ ਤੋਂ ਨੰਬਰ 1 ਟਰੈਕਟਰ ਸਾਡੇ ਲਈ ਨਹੀਂ ਹੋ ਸਕਦਾ, ਕਿਉਂਕਿ ਇਹ ਸਾਰੇ ਕੰਮ ਕਰਦਾ ਹੈ। ਤੇ ਅੱਗੇ ਜਦੋਂ ਆਪਾਂ ਕਣਕ ਦੀ ਬਿਜਾਈ ਕਰਨੀ ਹੈ, ਉਹ ਆਪਾਂ ਕਿਰਾਏ ਤੇ ਕਰਾਵਾਂਗੇ, ਕਿਉਂਕਿ ਆਪ ਆਪਾਂ ਆਰਾਮ ਨਾਲ ਸਾਈਡ ਤੇ ਬੈਠ ਜਾਣਾ। ਤੇ ਆਹ ਆਪਣੇ ਖੇਤ ਨੇ, ਆਹ ਦੋਨੇ ਮੋਟਰਾਂ ਆਪਣੀਆਂ ਨੇ। ਤੇ ਆਹ ਪੱਠੇ ਬੀਜ ਰਿਆਂਗੇ ਰੋਟਾਵੇਟਰ ਤੇ। ਤੁਸੀਂ ਆਪ ਵੇਖ ਲਓ ਵੀ ਇਹਦੀ ਕਿਸ ਤਰ੍ਹਾਂ ਦੀ ਚਲਾਈ ਹੈ।